ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਅੱਜ ਗੱਲ ਹੋਈ?
ਮੈਂ ਮੇਰਾ ਨਾਮ ਅਮਰ ਮਸੀਹ ਹੈ, ਮੈਂ ਧੁੱਪਸੜੀ ਵੇਰਕੇ ਦਾ ਰਹਿਣ ਵਾਲਾ ਵਾਂ।
ਹਾਂਜੀ ਹਾਂਜੀ, ਕੀ ਗੱਲ ਹੋਈ ਭਾਜੀ ਅੱਜ?
ਭਾਅ ਜੀ ਕੋਈ ਗੱਲ ਨਹੀਂ ਹੋਈ, ਅੱਜ ਨਵਾਂ ਸਾਲ ਸੀ ਅਤੇ ਇਹ ਬੰਦੇ ਸਾਡੇ ਘਰ ਆਇਆ, ਰੋਸ਼ਨ ਗਿੱਲ ਬਾਹਰੋਂ ਆਇਆ ਵਾ, ਸਾਡੇ ਘਰ ਆਇਆ ਵਾ ਅਤੇ ਪਤਾ ਨਹੀਂ ਇਹਨੂੰ ਮੈਨੂੰ ਕੀ ਰੰਜਿਸ਼ ਇਹਦੇ ਨਾਲ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹਾਂਜੀ।
ਅਸੀਂ ਇਹਦੇ ਲਈ ਚਾਹ ਬਣਾਈ ਆ ਅਤੇ ਇਹਦੇ ਇਹਨਾਂ ਦੇ ਘਰ ਸਾਡੀ ਇੱਕ ਛੋਟੀ ਕੁੜੀ ਗਈ ਸੀ ਅਤੇ ਉਹ ਗੱਲ ਹੋਈ ਅਤੇ ਮੈਂ ਉਹਨਾਂ ਨੂੰ ਵੈਸੇ ਹੀ ਸਰਸਰੀ ਤੌਰ 'ਤੇ ਹੱਥ ਜੋੜ ਕੇ ਕਿਹਾ ਵੀ ਵੀਰ ਜੀ ਇਹਨੂੰ ਮਾੜਾ ਜਿਹਾ ਕਹੋ ਵੀ ਇਹ ਤੁਹਾਡੇ ਘਰ ਨਾ ਜਾਇਆ ਕਰੇ। ਇਹਨੇ ਕੋਈ ਗੱਲ ਨਹੀਂ ਕੀਤੀ, ਇਹਨੇ ਉੱਠ ਕੇ ਮੇਰੇ ਦਾਤਰ ਮਾਰਤਾ ਸਿਰ 'ਚ ਸਿੱਧਾ।
ਉਹ ਦਾਤਰ ਨਾਲ ਲੈ ਕੇ ਆਇਆ ਸੀ ਕਿ?
ਦਾਤਰ ਨਾਲ ਹੀ ਚਾਰ ਪੰਜ ਬੰਦੇ, ਛੇ ਬੰਦੇ ਸੀ, ਪੰਜ ਛੇ ਬੰਦੇ, ਸਾਰਿਆਂ ਕੋਲ ਦਾਤਰ ਸੀ।
ਹਾਂਜੀ। ਹਾਂਜੀ।
ਨਾਲ ਮੇਰੀ ਵਾਈਫ ਮੇਰੀ ਛਡਾਉਣ ਲੱਗੀ, ਉਹਦੇ ਹੱਥ 'ਤੇ ਵੀ ਮਾਰਤਾ ਸਿੱਧਾ।
ਕੋਈ ਮਸਲਾ ਤਾਂ ਕੋਈ ਪੁਰਾਣੀ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਜਿਹੜੇ?
ਕੋਈ ਉਹ ਉਹਦੇ ਮਨ 'ਚ ਹੋਵੇ ਉਹਦਾ ਨਹੀਂ ਆਪਾਂ ਨੂੰ ਪਤਾ, ਪਰ ਸਾਡੇ ਵੱਲੋਂ ਕੋਈ ਉਹਦੇ ਮਨ 'ਚ ਰੰਜਿਸ਼ ਨਹੀਂ, ਸਲਾਮ ਦੁਆ ਸੀ, ਸਭ ਕੁਛ, ਕੋਈ ਗੱਲ ਨਹੀਂ। ਬਸ ਪੈਸੇ ਦਾ ਘਮੰਡ ਆ ਉਹਨੂੰ ਕਿ ਮੇਰੇ ਕੋਲ ਪੈਸਾ ਆ, ਉਹ ਬਾਹਰੋਂ ਆਇਆ ਅਤੇ ਬਸ ਪੈਸੇ ਦੇ ਘਮੰਡ ਕਰਕੇ ਹੀ ਉਹਨੇ ਕੀਤਾ, ਹੋਰ ਕੋਈ ਰੰਜਿਸ਼ ਨਹੀਂ ਉਹਦੇ ਨਾਲ ਸਾਡੀ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਉਸ ਬਾਰੇ ਤੁਸੀਂ ਤੁਹਾਡੇ?
ਮੈਂ ਮੈਨੂੰ ਉਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਦਾਤਰ ਬਹੁਤ ਤਿੱਖਾ ਸੀ, ਉਹ ਨਾਲ ਹੀ ਮੈਂ ਜਦੋਂ ਉਹਨੇ ਮੇਰੇ ਮਾਰਿਆ ਮੈਂ ਇੱਕਦਮ ਥੱਲੇ ਡਿੱਗ ਪਿਆ। ਜੀ।
ਇਸ ਬਾਰੇ ਤੁਹਾਡੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਜੀ?
ਪੁਲਿਸ ਨੂੰ ਇਤਲਾਹ ਦਿੱਤੀ ਰਹੀ, ਕਿੰਨਾ ਚਿਰ ਤੇ ਮੈਨੂੰ ਇਸ ਤਰ੍ਹਾਂ ਮਤਲਬ ਹੋਸ਼ ਜਿਹੀ ਨਹੀਂ ਰਹੀ ਕੁਛ ਵੀ, ਅਤੇ ਬਾਅਦ 'ਚ ਇਹਨਾਂ ਬੱਚਿਆਂ ਕੋਲ ਮੇਰਾ ਫੋਨ ਵੀ ਉਹਨਾਂ ਨੇ ਫੜ ਲਿਆ, ਨਾ ਮੈਨੂੰ ਫੋਨ ਹੀ ਲੱਭਾ ਛੇਤੀ।
ਅੱਛਾ। ਹੂੰ। ਹੂੰ।
ਜਦੋਂ ਮੈਂ ਉੱਠਿਆ ਤਾਂ ਮੇਰੀ ਵਾਈਫ ਦੇ ਵੀ ਹੈਗੀ, ਮੈਨੂੰ ਵੇਖ ਕੇ ਪਰੇਸ਼ਾਨੀ ਹੋ ਗਈ ਹੋਰ, ਅਤੇ ਕੋਈ ਗੱਲ ਨਹੀਂ ਇਹੋ ਜਿਹੀ ਹੋਈ।
ਹੂੰ।
ਅਤੇ ਇਹ ਮੁੜ ਕੇ ਸਾਡੇ ਹੀ ਅੰਦਰ ਵੜ ਗਏ, ਜਦੋਂ ਸਾਡੇ ਰੌਲਾ ਪੈ ਗਿਆ ਇਹ ਸਾਡੇ ਹੀ ਅੰਦਰ ਵੜ ਗਏ, ਮੁੜ ਕੇ ਅਸੀਂ ਬਾਹਰੋਂ ਬੂਹਾ ਬੰਦ ਕਰ ਲਿਆ।
ਤੇ ਜਿੰਨੇ ਮਤਲਬ ਪੰਜ ਛੇ ਬੰਦੇ ਸਾਰਿਆਂ ਨੂੰ ਸਾਰਿਆਂ ਨੇ ਤੁਹਾਡੇ ਤੇ ਦਾਤਰ ਮਾਰੇ?
ਸਾਰਿਆਂ ਨੇ, ਸਾਰਿਆਂ ਕਿਸੇ ਕੋਲ ਡੰਡੇ ਸੀ, ਕਿਸੇ ਕੋਲ ਦਾਤਰ ਸੀ, ਸਾਰਿਆਂ ਕੋਲ ਹਥਿਆਰ ਸੀ।
ਮਤਲਬ ਪ੍ਰੀ ਪਲੈਨਿੰਗ ਆਏ ਸੀ?
ਪਲੈਨਿੰਗ ਨਾਲ ਆਏ ਸੀ ਉਹ, ਸਾਡੇ ਕੋਠੇ ਦੀ ਬੈਕ 'ਚ ਲੱਗਦੇ ਆ, ਥੱਲੋਂ ਦੀ ਪੌੜੀਆਂ ਉਤਰ ਕੇ ਆਏ ਗਲੀ ਥਾਣੀ।
ਉਹ ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ
ਉਹ ਸਾਡੀ ਬੈਕ ਸਾਈਡ 'ਤੇ ਰਹਿੰਦੇ, ਸਾਡੇ ਘਰ ਦੇ ਬੈਕ ਸਾਈਡ ਹੀ ਰਹਿੰਦੇ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੰਗ ਮੈਂ ਭਰਾ ਗਰੀਬ ਬੰਦਾ, ਚਾਰ ਬੱਚੇ ਮੇਰੇ, ਮੈਨੂੰ ਜਾਨੋਂ ਮਾਰਦੇ ਲੱਗੇ ਸੀ ਭਾਜੀ।
ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਇਹ ਕੀਤਾ?
ਸੱਤ ਅੱਠ ਬੰਦੇ।
ਨਾਮ ਕੋਈ ਪਤਾ ਉਹਨਾਂ ਦਾ?
ਨਾਮ ਇੱਕ ਦਾ ਨਾਂ ਰੋਸ਼ਨ ਗਿੱਲ ਸੀ, ਇੱਕ ਦਾ ਨਾਂ ਮਿਹਰਬਾਨ ਆ, ਇੱਕ ਉਹਦਾ ਮੁੰਡਾ ਸੀ ਕੀ ਨਾਂ ਉਹਦਾ ਰੋਹਿਤ ਸੀ, ਅਤੇ ਇੱਕ ਹੈਗਾ ਸੀ ਉਹਦਾ ਮੁੰਡਾ ਸੰਨੀ ਸੀ ਇੱਕ।
ਹਾਂਜੀ। ਹਾਂ। ਬਾਕੀ ਅੱਛਾ।
ਸੰਨੀ, ਇੱਕ ਹੋਰ ਕੀ ਨਾਂ ਜਾਣੇ ਹੈਗੇ, ਉਹ ਵੀ ਉਹਨਾਂ ਦੇ ਨਾਲ ਹੀ।
ਠੀਕ ਹੁਣ।
ਹਾਂਜੀ, ਇਹਨਾਂ ਨੇ ਨਸ਼ਾ ਕੀਤਾ ਸੀ, ਰੋਹਿਤ ਨੇ ਸ਼ਰਾਬ ਪੀਤੀ ਸੀ, ਠੀਕ ਹੈ, ਅਤੇ ਉਹਦਾ ਉਹਨਾਂ ਦਾ ਵੱਡਾ ਮੁੰਡਾ ਸਮੈਕ ਪੀਂਦਾ, ਉਹਨਾਂ ਨੇ ਸਮੈਕ ਪੀਤੀ, ਸਾਰੇ ਹੀ ਰੱਜੇ ਸੀ, ਮਤਲਬ ਨਸ਼ੇ ਨਾਲ ਧੁੱਤ ਸੀ, ਅਤੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ।
ਉਹ
ਇਹ ਉਹਨਾਂ ਦੇ ਮਗਰ ਹੀ ਰੋਸ਼ਨ ਗਿੱਲ ਉੱਠਿਆ ਅਤੇ ਇਹਨੇ ਉੱਠਦਿਆਂ ਮੇਰੇ ਦਾਤਰ ਮਾਰਤਾ। ਮੈਂ ਉੱਠ ਕੇ ਖਲੋਤਾ ਹੀ ਹਾਲੇ ਅਤੇ ਇਹਨੇ ਇਸ ਤਰ੍ਹਾਂ ਪਿੱਛੋਂ ਕੱਢਿਆ ਅਤੇ ਦਾਤਰ ਮੈਨੂੰ ਪਤਾ ਵੀ ਨਹੀਂ ਲੱਗਾ ਵੀ ਕਿਹੜੇ ਵੇਲੇ ਮਾਰਤਾ। ਮੇਰਾ ਧਿਆਨ ਮੇਰੀ ਵਾਈਫ ਵੱਲ, ਇਹਨੇ ਮੇਰੇ ਦਾਤਰ ਮਾਰਤਾ ਸਿਰ 'ਚ। ਮੈਨੂੰ ਇਨਸਾਫ ਚਾਹੀਦਾ। ਮੇਰੇ ਨਿੱਕੇ ਨਿੱਕੇ ਬੱਚੇ, ਚਾਰ ਮੇਰੇ ਬੱਚੇ ਆ, ਸਾਰਿਆਂ ਦੀ ਪੜ੍ਹਾਈ ਚੱਲਣੀ, ਮਹਿੰਗੀ ਪੜ੍ਹਾਈ ਆ, ਅਤੇ ਮੈਂ ਤਾਂ ਅੱਗੇ ਬੜੀ ਮੁਸ਼ਕਲ ਰੁਜ਼ਗਾਰ ਚਲਾ ਕੇ ਆਪਣਾ ਕਰਨ ਡਿਆ ਅਤੇ।
ਨਾਮ ਦੱਸੋ ਤੇ ਕਿੱਥੋਂ ਦੇ ਰਹਿਣ ਕੀ?
ਮੇਰਾ ਨਾਮ ਪ੍ਰੋਮਿਲਾ, ਮੈਂ ਅਮਰ ਮਸੀਹ ਦੀ ਵਾਈਫ ਹਾਂ।
ਹਾਂਜੀ, ਕੀ ਗੱਲ ਹੋਈ ਜਿਹੜੀ ਅੱਜ ਰਾਤ?
ਕੋਈ ਨਹੀਂ ਗੱਲ ਵੀਰ ਜੀ ਹੋਈ, ਅਸੀਂ ਤਾਂ ਘਰ ਵੀ ਨਹੀਂ ਹੈਗੇ ਜਦੋਂ ਉਹ ਆਏ। ਸਾਨੂੰ ਫੋਨ ਕਰਕੇ ਉਹਨਾਂ ਸੱਦਿਆ ਵੀ ਮਿਲਣ ਵਾਸਤੇ ਆਏ ਆ।
ਹਾਂਜੀ।
ਅਸੀਂ ਆ ਕੇ ਉਹ ਛੋਟਿਆਂ ਨੇ ਚਾਹ ਧਰੀ ਸੀ ਸਾਡੇ ਆਉਂਦਿਆਂ ਨੂੰ, ਉਹਨਾਂ ਨਾਲ ਗੱਲਬਾਤ ਕਰਨ ਲੱਗੇ।
ਹੂੰ ਹੂੰ
ਗੱਲਬਾਤ ਕਰ ਰਹੇ ਸੀ ਵੀ ਸਾਡੀ ਬੱਚੀ ਜਿਹੜੀ ਤੁਹਾਡੇ ਘਰ ਜਾਂਦੀ ਉਹਨੂੰ ਆਪਣੇ ਘਰ ਨਾ ਆਉਣ ਦਿਓ, ਜ਼ਿਆਦਾ ਜਾਂਦੀ ਆ।
ਹੂੰ
ਉਹਨੇ ਫੜ ਕੇ ਤੇ ਇਹਨਾਂ ਦੇ ਦਾਤਰ ਮਾਰਤਾ।
ਹੂੰ
ਜਦੋਂ ਮੈਂ ਉਹਨੂੰ ਅੱਗੋਂ ਫੜਨ ਲੱਗੀ ਤੇ ਉਹਨੇ ਮੇਰੇ ਹੱਥ 'ਤੇ ਵੀ ਮਾਰਤਾ।
ਸਿਰਫ ਮਾਮਲਾ ਤੁਸੀਂ ਇਹੀ ਕਿਹਾ ਸੀ ਕਿ ਸਾਡੀ ਬੱਚੀ ਤੁਹਾਡੇ ਘਰ ਜਾਂਦੀ ਹੈ?
ਹਾਂਜੀ, ਸਿਰਫ ਇਹੀ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ ਹੋਈ, ਨਾ ਕੋਈ ਗਾਲ ਕੱਢੀ ਕਿਸੇ ਨੂੰ, ਨਾ ਕੋਈ ਗੱਲ ਕੀਤੀ, ਨਾ
ਹੋਰ ਕੋਈ ਗੱਲ ਨਹੀਂ।
ਇਹਦੀ ਰਿਕਾਰਡਿੰਗ ਵੀ ਹੈਗੀ ਸਾਡੇ ਕੋਲ, ਇਹਦੀ ਵੀਡੀਓ ਵੀ ਹੈਗੀ ਸਾਡੇ ਕੋਲ।
ਕੁਛ।
ਹੁਣ ਕਰਦੇ ਹੋ?
ਮੰਗ ਇਹੀ ਆ ਕਿ ਸਾਨੂੰ ਇਨਸਾਫ ਚਾਹੋ। ਸਾਡੇ ਚਾਰ ਬੱਚੇ ਪੜ੍ਹਨ ਦੇ, ਉਹਨਾਂ ਜਾਨਲੇਵਾ ਹਮਲਾ ਸਾਡੇ 'ਤੇ ਕੀਤਾ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਘਰ ਆ ਕੇ ਸਾਡੇ ਉਹਨਾਂ।
ਹਾਂਜੀ ਸਰ, ਇੱਕ ਅਹ, ਧੁੱਪ ਸੜੀ ਦੇ ਵਿੱਚ ਅਮਰ ਮਸੀਹ ਦੇ ਘਰ ਹਮਲਾ ਕੀਤਾ ਗਿਆ, ਜਿਨ੍ਹਾਂ 'ਚ ਉਹਨਾਂ 'ਚ ਰੋਹਿਤ ਗਿੱਲ, ਦੀਪਕ ਰੋਸ਼ਨ, ਮਿਹਰਬਾਨ ਨਾਂ ਲਿਖਾਏ। ਕੀ ਸਰ ਸਾਰਾ ਮਾਮਲਾ?
ਮੈਂ ਏਐਸਆਈ ਸਤਪਾਲ ਸਿੰਘ, ਥਾਣਾ ਵੇਰਕਾ ਜੀ। ਇੱਕ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਸੀ ਕਿ ਅਮਰ ਮਸੀਹ ਦੇ ਘਰ ਝਗੜਾ ਹੋ ਰਿਹਾ ਸੰਤ ਨਗਰ ਧੁੱਪਸੜੀ ਵੇਰਕਾ 'ਚ, ਜੋ ਅਸੀਂ ਜਿਸ ਦੀ ਤਸਦੀਕ ਕਰ ਰਹੇ ਹਾਂ। ਦੌਰਾਨੇ ਤਸਦੀਕ ਜੋ ਵੀ ਤੱਥ ਸਾਹਮਣੇ ਆਉਣਗੇ, ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਉਹਨਾਂ ਵੱਲੋਂ ਕੁਝ ਨਾਂ ਵੀ ਦੱਸੇ ਗਏ।
ਹਾਲੇ ਕੋਈ ਤਸਦੀਕ ਦੇ ਸਾਹਮਣੇ ਨਹੀਂ ਆਇਆ ਜੀ।